Hanji ਮਿਤਰੋ, ਕੀ ਹਾਲ ਚਾਲ ਆ ਬਾਈ ਸਾਰੇ ਭਰਾਵਾਂ ਦੇ? ਅੱਜ ਬਾਈ ਆਪਾਂ ਚੱਲੇ ਆਂ ਬਾਜ਼ੀ ਤੇ ਪਿੰਡ ਬੇਗੂ ਵਾਲੇ। ਆ ਰਿਹਾ ਝੋਟਾ, ਝੋਟੀ ਆ ਸੱਚੀ ਇਹਦੇ 'ਚ। ਝੋਟੀ ਛੱਡਣੀ ਆ ਬਾਈ ਅੱਜ। ਤੇ ਵਲੌਗ ਨਾਲ ਜੁੜੇ ਰਹੋ ਸਾਰੇ ਭਰਾ ਦੇ ਐਂਡ ਜ਼ਰੂਰ ਵਿਖਾਵਾਂਗੇ ਆਪਾਂ ਬਾਈ।
ਕਿੰਨੇ ਕਬੂਤਰ ਕਿੰਨੇ ਆ? ਪੰਜ। ਅੱਖਾਂ ਨਹੀਂ ਤਾਂ ਵੀ ਦੋ 3600 ਰੁਪਏ। ਉੱਥੋਂ ਵੱਧ ਲੈਣਾ 12
ਲਿਖੀ ਲੋਨ ਸਾਧੂ ਵਾਲਾ ਵੀ।
2400 ਲਿਆ ਫਿਰ।
ਟੇਢਾ ਬਣਾਇਆ।
ਨਵੀਂ ਲਿਆਂਦੀ ਆਪਦੀ?
ਹਾਂ, ਆਪਣੀ ਆ।
ਉਹ ਯਾਰ, ਉਹਦੇ ਬੋਰੀ ਦੇ ਪੈਸੇ ਕਰਤੇ। ਯਾਰ, ਕਬੂਤਰ ਸੀ।
ਉਹ ਚੌੜ ਨਾ ਕਰੋ ਯਾਰ, ਸਾਲੋ ਮੁੜ ਕੇ ਪੈਸੇ ਪੈ ਜਾਣਗੇ।
ਉਹ ਯਾਰ, ਉਹ ਮੁੰਡੇ ਨੂੰ ਕਹਦੇ, ਉਹ ਜਿਹੜਾ ਸਾਫਾ ਜਿਹਾ ਬੰਨੀ ਖੜਾ ਉਹ।
ਜਿਹੜਾ ਹਰਿਆਣੇ ਵਾਲੇ ਨੇ ਕੀਤੀ ਨਾ। ਕੁਲਦੀਪ ਸੰਧਵਾਂ ਭਰਾ।
ਹੈਲੋ।
ਨਹੀਂ ਰਲਦਾ ਇਹ ਰੱਤਾ ਯਾਰ, ਉਹ ਲਾਲ।
ਆਪਣਾ ਹੀ ਲੈ ਲਈ ਸੀ। ਕੋਈ ਨਹੀਂ ਯਾਰ, ਗੋਰੀ ਵੀ ਪਹੁੰਚ ਗਿਆ ਬਾਈ ਡੱਲੇ ਵਾਲਿਆਂ ਦੇ, ਅਮਨਦੀਪ ਹਸਨ ਭੱਟੀ ਆ, ਨਿੱਕੂ ਕਲਿਆਣ, ਪਿੰਡ Bhanger.
ਬੈਠ ਤੇ, ਬੈਠ ਤੇ। ਨਹੀਂ ਯਾਰ, ਬੈਠ।
ਬਾਈ ਵਿੱਚੋਂ ਕੱਢ ਲਾ ਯਾਰ, ਐ ਨਹੀਂ ਲੱਗਣਾ ਯਾਰ।
ਉਹ ਪਾਣੀ ਦੇ ਲਓ ਬਾਈ, ਲਿਆਓ। ਉਹ ਬਾਈ, ਉਹ ਛੱਡੋ ਯਾਰ ਬਾਈ, ਉਹ ਛੱਡੋ ਯਾਰ।
ਤੂੰ ਬਣਾਈ ਚੰਗਾ ਵੀਡੀਓ ਨਿੱਕੂ।
ਓਏ ਆ ਵਲੌਗ ਆਉਣਾਗਾ, ਚੈੱਕ ਕਰ ਲਓ ਇਹ।
ਪਿੰਡ ਬੇਗੂ ਵਾਲੇ ਬਾਈ 60 ਕਬੂਤਰਾਂ ਨੂੰ ਓਲੇ ਲੱਗ ਗਏ ਬਾਈ। ਲੱਗੀ ਜਾਂਦੇ ਆ ਵੈਸੇ ਤਾਂ ਅਜੇ ਲੱਗੇ ਨਹੀਂਗੇ। ਨਿੱਕੂ ਓਏ ਪਿੰਜਰਾ ਹੀ ਉਹ ਬਾਈ ਕੋਲੇ ਜਾ ਭੱਜ ਕੇ, ਉਹ ਪਿਆ ਜਿੱਥੇ ਮੋਹਰਾਂ ਲਾਈਆਂ, ਉਹਦੇ 'ਚ ਹੀ ਪਾਲੀ ਸਾਰਾ ਸਮਾਨ ਚੰਗਾ। ਗਈ ਕਹਿਣ ਕਬੂਤਰੀ ਜੀ ਹੋਈ। ਆਪਾਂ ਆਪਣੀ ਕਬੂਤਰੀ ਨੂੰ ਵੀ ਓਲਾ ਲਾਤਾ ਬਈ ਤੇ ਦਿਖਾਉਣੇ ਆ ਤੁਹਾਨੂੰ ਕਿੱਥੇ ਜੇ ਜਾਂਦੀ ਆ। ਮਾਰ ਖਾਨੇ ਕਾ ਸ਼ੋਰਾ, ਕਾਲੀ ਬਗਲ ਕਾਲੀ ਪੇਟੀ ਤੇ ਲਾਲ ਕਾਂ ਤਾਂ ਸੱਜੀ। ਆ ਜਾਂਦੀ ਐ, ਆ ਆ ਗਈ ਟਾਵਰ ਕੋਲੇ। ਆਹੀ ਆ ਨਾ, ਆ ਰਹੀ ਆ ਵਧੀਆ ਆ ਕੁਕੀ ਜਾਂਦੀ ਜਿਹੜੀ ਅੱਗੇ ਨਹੀਂ ਦਿਸੀ ਤੈਨੂੰ। ਆਹ ਸਪੈਦੇ ਦੀ ਕੰਨੀ ਤੇ ਜਾਂਦੀ ਜਿਹੜੀ, ਉਹ ਕਾਂ ਤਾਂ ਦਿਖਾਉਂਦੀ ਆ ਨਾ।
ਹਾਂ, ਹੁਣ
ਤੇ ਉਹ ਗਈ ਜਿਹੜੀ ਥੱਲੇ ਆ ਸਾਰਿਆਂ ਤੋਂ।
ਇੱਕ ਮਿੰਟ ਆ ਗਈ, ਯਾਰ ਪੂਰਾ ਕਰ ਲਿਆ।
ਆਹ ਫਿਰਦੀ ਆ ਆਪਣੀ ਕਬੂਤਰੀ ਬਾਈ।
ਲਾਲ ਕਾਂਤ ਨਾ।
ਹਾਂ, ਆਵੇ ਆ ਗਈ, ਆ ਗਈ। ਨਿੰਮ ਤੇ ਆ, ਨਿੰਮ ਦੇ ਉੱਲੇ।
ਪਾਣੀ ਡੁੱਲਦਾ ਤਾਂ ਨਹੀਂ ਹੈ?
ਡੁੱਲਦਾ ਥੋੜਾ ਜਿਹਾ, ਡੋਲ ਕੇ ਰੱਖ ਦੇ ਵਿੱਚ ਜਾਂ ਪੀਲਾ ਘੁੱਟ ਦੋ ਜਿਹੜੀਆਂ ਹੈਗੀਆਂ।
ਨਾ।
ਕੀ ਹੈਗਾ? ਹੂੰ।
ਉਹ ਐਂਟਰੀ ਕਰਦਾ ਮੈਂ ਕੁੱਤੇ ਨਾਲ ਗੱਲ ਕਰ ਲੂੰਗਾ, ਟੈਨਸ਼ਨ ਫਰੀ ਹੋ।
ਚਾਚਾ ਵੀ ਆ ਗਿਆ ਮੇਰੇ ਮਿੱਤਰੋ, ਝੱਫਰ ਬਗਲਾ ਆ ਗਿਆ, ਝੱਫਰ ਛੱਡਿਆ ਆਪਾਂ।
ਹਾਂ ਹਾਂ, ਨਹੀਂ ਨਹੀਂ, ਵਿੱਚ। ਗੋਰੀ, ਕੀ ਮਾਹੌਲ ਆ ਫਿਰ, ਬਾਜੀ ਚੰਗੀ ਹੋਊਗੀ?
ਹਾਂ ਹਾਂ, ਪੂਰੀ ਬਈ।
ਚੱਲ ਵਧੀਆ ਯਾਰ, ਚੰਗੀ ਹੋ ਯਾਰ।
ਬਾਕੀ ਵੇਖੋ ਕੀ ਬਣਦਾ,
ਦੁਪਹਿਰੇ ਬਾਅਦ ਪਤਾ ਲੱਗੂ।
ਦੁਪਹਿਰੇ ਪਤਾ ਲੱਗੂਗਾ।
ਠੀਕ ਆ ਬਈ।
ਆ ਪੁੱਟੀਆਂ ਮਾਰੀ ਜਾਂਦਾ ਇੱਕ ਤਾਂ ਓਏ। ਆ ਤੱਤਾ ਆ।
ਕਿਹੜਾ? ਪਾਣੀ ਇੰਨਾ ਭੈਣ ਨਾਲ ਫਿਰ ਵੀ ਮਾਰੀ ਜਾਂਦਾ ਯਾਰ।
ਇੱਥੇ ਜੇ ਘਕਾਈ
ਛੜਾ ਕੇ ਕਬੂਤਰ ਦਾ ਪੈਂਟੀ ਚੜਾ ਪਹਿਲਾਂ ਕਿਹਾ ਨਹੀਂਗਾ।
ਆ ਨਹੀਂ, ਆਹ ਹੀ ਆਏਗੀ ਤਾਂ।
ਕਿਹੜੀ? ਹਾਂ, ਆ ਜਾਂਦੀ ਆ। ਇੱਕ ਆ ਜਾਂਦਾ ਪਤਲੀ ਗਲੀ।
ਪਤਲੀ ਗਲੀ।
ਆ ਪਤਾ ਨਹੀਂ ਕਿਹੜੇ ਭਰਾ ਨੇ ਬਾਈ। ਇੱਕ ਆ ਬਹਿ ਗਈ ਨਿੰਮ ਚ।
ਨੀਲਾ ਵੀ ਬਹਿ ਗਿਆ, ਨੀਲੀ ਵੀ ਬਹਿ ਗਈ।
ਬਹਿ ਗਈ ਓਏ ਨੀਲੀ ਵੀ। ਨੀਲੀ ਵੀ ਬਹਿ ਗਈ ਬਾਈ ਤੇ ਇੱਕ ਆ ਬੈਠਾ ਸਪੈਦੇ 'ਚ। ਦੋ ਕਬੂਤਰ ਓਲੇ ਤੇ ਬਹਿ ਗਏ ਬਾਈ।
ਡਿੱਗ ਗਿਆ, ਖੁੱਡਣਾ ਕਿੱਥੇ ਆ? ਇਹਨੇ ਤਾਂ ਹੁਣੇ ਤਾਂ ਉੱਦਾਂ ਵੱਜਿਆ ਜੀ ਅਜੇ।
ਅੱਖ ਹੁਣ ਸੈੱਟ ਹੋ ਗਿਆ ਏ। ਹੁਣ ਨਹੀਂ ਹਿਲਦਾ ਹਨਾ।
ਨੀਲੀ ਦਾ ਬਣਾ ਓਏ, ਉਧਰ ਮੂਹਰੇ ਜਾ ਕੇ ਬਣਾ।
ਨੀਲੀ ਦਿਖਦੀ ਤਾਂ ਹੈ ਨਹੀਂਗੀ। ਬਸ ਡਾਉਣਗੇ। ਸਹੀ ਆ, ਸਹੀ ਆ, ਸਹੀ ਆ। ਮੈਂ ਤੁਹਾਡੇ ਨਾਲ ਕਰਦੇ ਆ ਸ਼ੇਅਰ ਆਪਾਂ ਕਿਉਂ ਵੀ। ਨੀਲੀ ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ ਦੀ ਆ। ਨਹੀਂ, ਆਪਣੀ ਕੈਟਾਗਰੀ ਕਬੂਤਰਾਂ ਵਾਲੀ ਆ ਨਾ, ਉਹ ਤਾਂ ਸਮਝਣਗੇ।
ਹਾਂ
ਆਪਣੀ ਕੈਟਾਗਰੀ ਹੋਰ ਆਉਂਦੀ ਨਹੀਂ। ਇੱਕ ਤਾਂ ਉਹ ਸੈੱਟ ਹੋ ਕੇ ਬਹਿ ਗਿਆ ਸਪੈਦੇ ਦੇ ਬਾਈ, ਇਹਦਾ ਮੁਸ਼ਕਲ ਹੀ ਲੱਗਦਾ ਕੰਮ। ਤੇ ਆਹ ਵੇਖੋ,
ਮਾਰਦੀ ਆ ਪੱਲੇ ਮਾਰੀ।
ਗੁਲਾਬੀ ਬਗਲ ਦੀ ਨੀਲੀ ਕਬੂਤਰੀ ਬੈਠੀ ਆ ਬਾਈ, ਆ ਵੀ ਉੱਡੀ ਜਾਂਦੀ ਆ। ਫੜ ਲਈ ਲੱਗਦਾ ਨਾ ਇਹ।
ਇਹ ਢਾਹ ਨਾ ਦਵੇ ਕਿਤੇ ਯਾਰ। ਫੜ ਲਈ ਹਨਾ।
ਆਏ ਕਬੂਤਰ ਜਲੂਸ ਜਿਹਾ ਨਿਕਲ ਜਾ।
ਆਹ ਡਾਤੀ ਓਏ, ਆਹ ਡਿੱਗੀ ਨੀਲੀ ਕਬੂਤਰੀ ਬਾਈ। ਨਾਂਗੀ ਪਤਲੀ ਗਲੀ ਇਹ ਵੀ।
ਨਾ ਹੋ ਜਾਣੇ ਸੱਟ ਇਹ।
ਬਗਲਾ।
ਬਗਲਾ ਤੇ ਡੱਡਾ।
ਉਹ ਡਿੱਗ ਗਿਆ ਏ। ਲੰਘ ਗਿਆ ਲੰਘ ਗਿਆ ਲੰਘ ਗਿਆ ਲੰਘ ਗਿਆ ਪਤਲੀ ਗਲੀ ਇਹ ਵੀ। ਪਤਲੀ ਗਲੀ ਵਾਲੇ ਵਾਲੇ ਆ ਨਾ ਨਿੱਕੂ। ਹੋਰ ਕੀ ਆ ਯਾਰ। ਨਹੀਂ ਨਹੀਂ, ਆ ਆ ਗਿਆ।
ਸੂਰਜ ਵੀ ਮਾੜੇ ਘਰ ਦੀ ਪ੍ਰਾਂਤ ਜਿੱਦਾਂ ਨਿਕਲ ਆਇਆ।
ਹਾਂ।
ਦੇਖੀ ਬਣ।
ਜੇ ਤਾਂ ਬਾਈ ਕਬੂਤਰ ਫਿਰਦੇ ਬਾਹਲੇ, ਫਿਰ ਤਾਂ 6:30 ਲਵਾ ਦਈਏ ਢੰਗ ਨਾਲ। ਤੇ ਜੇ ਸਾਨੂੰ ਪਤਾ ਲੱਗ ਗਿਆ ਵੀ 10 7 ਵਜੇ ਨੂੰ ਬਈ 10 ਕ ਕਬੂਤਰ ਹੀ ਟਾਈਮ ਕਰਨਗੇ, ਫਿਰ ਉਹ 10 ਚ ਬਾਜੀ ਵੰਡੀ ਜਾਊਗੀ। ਠੀਕ ਆ?
6:30 ਵਜੇ ਫੈਸਲਾ ਕਰਦਾ ਜੇ 30 ਕਬੂਤਰ ਫਿਰਦੇ ਆਪਾਂ ਫਿਰ 7
ਜੇ ਸਾਡੇ ਸਾਰਿਆਂ ਲਈ ਇੱਕੋ ਜਿਹਾ, ਜਿਹਨੂੰ ਕੋਈ ਓਏ ਇੱਕ ਗੱਲ ਸੁਣ ਲਓ, ਜਿਹਨੂੰ ਕੋਈ ਇਤਰਾਜ਼ ਆ ਹੁਣ ਦੱਸ ਦਿਓ। ਜੇ ਕਬੂਤਰ ਸਾਡੇ ਸੀ ਬਾਹਲੇ ਫਿਰਦੇ ਹੋਏ ਤਾਂ ਦੂਸਰ ਦੀ ਆ, ਜੇ ਕਬੂਤਰ ਬਾਜੀ ਨਿਬੜਦੀ 10 ਟਾਈਮ ਫਿਰ 7 ਦਾ ਟਾਈਮ।
20 ਫਿਰਦੇ ਫਿਰ 7 ਕਰਾਵਾਂਗੇ।
ਹਾਂ ਬਈ ਪਹਿਲਾਂ ਮੈਨੂੰ ਇਹ ਦੱਸ, ਸ਼ਾਮ ਨੇ ਫਿਰਦੇ ਹੋਣਗੇ? ਮੈਨੂੰ ਨਹੀਂ ਲੱਗਦਾ।
ਨਹੀਂ ਰਹਿ ਜਾਣਗੇ।
ਮੇਲੀ ਭਾਵੇਂ ਆ ਵੀਰੇ, ਜਿੱਥੇ ਦੂਸਰੇ ਸੁਬਾਹ ਹੀ ਕਹਿਣ ਲੱਗ ਪੈਂਦੇ, ਉੱਥੇ ਕੁੜੀ ਸ਼ਾਮ ਨੂੰ ਕੁੜੀ 5 ਨਹੀਂ ਵਜਣ ਦਿੰਦੇ ਕਬੂਤਰ ਥੱਲੇ ਕੋਈ ਨਾ ਕੋਈ।
ਦੇਣਾ ਮਿੱਸਾ। ਧਾਂਦਲ ਪੈ ਜਾਂਦੀ ਕੋਈ ਕਿੱਥੇ। ਚੱਲਦੇ ਆ। ਨਹੀਂ ਆਇਆ, ਚੱਲ ਗਏ। ਇੱਕ ਵਾਰੀ ਹੋਰ ਭਰ ਲਿਆ।
ਉਹ ਤੇਰੇ ਵਾਲੇ ਮੋਟਰਸਾਈਕਲ ਲਾ।
ਹਾਏ ਪਈਏ ਚਾਹ ਹੈਗੀ ਚਾਹ?
ਕਿੱਥੇ ਤੇਰੇ ਵਾਲਾ?
ਪੀਣੀ ਆ ਤੂੰ?
ਇੱਕ ਹੋਰ ਖਿੱਚ ਲਗੇ। ਲਓ ਜੀ, ਪਿੰਡ ਕਿਹੜਾ ਸੀ? ਬੇਗੂ ਵਾਲਾ। ਬੇਗੂ ਵਾਲੇ ਬਈ ਲੰਗਰ ਪਾਣੀ ਦੀ ਚੱਲ ਰਿਹਾ ਪੂਰਾ ਪ੍ਰਬੰਧ ਹੋਇਆ ਤੇ ਵਧੀਆ ਛਕਾ ਰਹੇ ਆ ਬਾਈ ਲੰਗਰ ਪਾਣੀ। ਨੀਵਾਂ ਵਾਲਾ ਯਾਰ।
ਭਰਾਵਾ ਉਵੇਂ ਬੋਲੀ ਜਾਂਦੇ ਹੁੰਦੇ, ਵਿੱਚ ਆਈ ਜਾਂਦੀ ਹੁੰਦੀ ਉੱਤੇ ਦੇਖ ਲੈ ਜਿਵੇਂ ਤੂੰ ਬੋਲੀ ਜਾਂਦਾ ਵੇਖੀ ਆ ਮੈਂ। ਇਹਨੂੰ ਬੰਦ ਕਰ ਲੈ। ਗਾਣਾ ਜਿਹਾ ਲਾ ਲੈ। ਹਰਮਨ ਲੰਗਿਆਣਾ, ਮਨਪ੍ਰੀਤ ਸੀਰ ਵਾਲੀ, ਦੀਪਾ ਗਿੱਲ, ਚੈਣਾ ਫਰੀਦਕੋਟ, ਗੁਰਪਿਆਰ ਘਗਿਆਣਾ, ਜਗਰੂਪ ਹਰਾਜ ਜੀ। ਇਹ ਕਬੂਤਰਾਂ ਦੇ ਟਾਈਮ ਆ ਬਾਈ ਜੀ 12 ਵਜੇ ਤੋਂ 12:30 ਵਜੇ ਤਾਈਂ ਜੀ, ਅੱਧਾ ਘੰਟਾ ਬਾਈ। ਕਬੂਤਰ ਆ ਉਹਨਾਂ ਦਾ ਏ ਸੀਰ ਵਾਲੀ ਵਾਲੇ।
ਫੇਰ ਵੀ ਦੂਸਰੀ ਦਾ ਤੇਰੇ ਵਿੱਚ ਵੱਜਦੀ ਫਿਰਦੀ, ਸਾਡਾ ਨਾਮ ਬੋਲੀ ਜਾਣਾ ਮਨਪ੍ਰੀਤ ਸੀਰ ਵਾਲੀ।
ਦੱਸਿਆ ਵਿੱਚ ਹੀ ਇਹਨਾਂ ਦੇ ਆ ਜਾਂਦੀ।
ਸਹੀ ਗੱਲ ਹੈ।
ਕਿਵੇਂ ਆ ਬੰਦਾ ਇਹ ਹੋਰ ਆਏ। ਹਾਂਜੀ ਮਿਤਰੋ, ਟਾਈਮ ਹੋ ਗਿਆ ਬਾਈ 5:30 ਦਾ ਤੇ ਕਬੂਤਰ ਬਾਈ 20 ਕੁ ਫਿਰਦੇ ਆ ਤੇ ਵਿੱਚ ਆਪਣਾ ਕਬੂਤਰ ਵੀ ਫਿਰਦਾ ਬਈ। ਬਾਬੇ ਦੀ ਕਿਰਪਾ ਨਾਲ ਹਜੇ ਤਾਂ ਵਧੀਆ ਫਿਰਦਾ, ਬਾਕੀ ਅਪਡੇਟ ਜ਼ਰੂਰ ਦੇਵਾਂਗੇ ਤੁਹਾਨੂੰ ਬਾਈ। ਇਹ ਆਈ ਹੈ, ਉਹ ਬਹਿ ਗਈ ਕੋਠੀ ਤੇ ਹਨਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ ਸਾਰਿਆਂ ਦਾ? ਆਪਣੀ ਬਾਈ ਪਿੰਡ ਬੇਗੂ ਵਾਲੇ ਬਾਜੀ ਤੇ ਕਬੂਤਰੀ ਬਹਿ ਗਈ ਆ 6 ਵੱਜ ਕੇ ਕੁਛ ਕੁ ਮਿੰਟ ਤੇ ਹਨਾ, ਕਿ 20 ਕੁ ਮਿੰਟ ਤੇ ਬੈਠੀ ਆ। ਹਾਂ, ਆਪਣੀ ਬਈ ਬਾਜੀ ਤੇ ਕਬੂਤਰੀ ਬਹਿ ਗਈ ਤੇ ਆਪਾਂ ਆ ਗਏ ਘਰੇ ਬਈ। ਵਲੌਗ ਦੀ ਕਰਦੇ ਆ ਸਮਾਪਤੀ ਬਈ। ਧੰਨਵਾਦ ਸਾਰੇ ਭਰਾਵਾਂ ਦੇ। ਆ ਬੈਠੇ ਦੋ ਮੁੰਡੇ, ਉਹ ਪਰਲੀ ਕੁੜੀ ਆ ਮਗਰਲੀ।